ਹਾਂਜੀ ਬਾਈ, ਸ਼ੁਰੂ ਹੋ ਗਿਆ। ਟਰਾਲਾ ਆ ਗਿਆ ਬਾਈ, 20 ਫੁੱਟਾ। ਤੇ ਬਾਈ, ਪਹਿਲਾਂ ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਈ, ਟਰਾਲਾ ਆ ਗਿਆ ਤਾ ਰਾਤ, ਤੇ ਆਪਾਂ ਸਕੂਲ ਨੂੰ ਗਏ ਹੋਏ ਤੇ ਸੱਜਣਾ ਹੀ ਫਿਰੀ ਹੈ। ਹੋਰ ਬਾਈ, ਮੂੰਹ ਮਿੱਠਾ ਕਰ ਲਓ ਜੀ।
ਲੈ ਭਾਈ ਮਹਿਕ, ਕਰ ਮੂੰਹ ਮਿੱਠਾ।
ਮੂੰਹ ਮਿੱਠਾ ਕਰ ਲਓ। ਵਧਾਈਆਂ ਅੱਜ ਤੈਨੂੰ ਟਰਾਲੇ ਦੀਆਂ।
ਵਧਾਈਆਂ ਜੀ। ਵਧਾਈਆਂ, ਵਧਾਈਆਂ ਤਾਂ ਦੋ ਗੱਲਾਂ ਭਾਈ।
ਦੋ ਦੋ ਗੱਲਾਂ।
ਠੀਕ ਹੈ।
ਵਧਾਈਆਂ ਬਾਈ ਤੈਨੂੰ ਟਰਾਲੇ ਦੀਆਂ। ਦੇਖੋ, ਪਹਿਲਾਂ ਤਾਂ ਦਿਖਾਈ ਨਹੀਂ ਹੋਇਆ, ਪਹਿਲਾਂ ਆਪਾਂ ਡੰਡਾ ਚੱਕਣ ਲੰਘ ਗਏ ਤੇ ਟੂਲ ਵੀ ਇੱਧਰ ਬਈ LG ਵਾਲੇ ਦਾ। ਦੇਖੀ ਖੋਲ ਕੇ ਇਹਦੇ ਵਿੱਚ ਕਿਆ ਹੈ। ਚੱਲ ਮਿੱਠੀਏ। ਲੋ ਬਈ, ਪੈਗ ਸ਼ੈਗ ਵਾਸਤੇ ਠੀਕ ਹੈ। ਇਹ ਤਾਂ ਪਾਣੀ ਪੂਣੀ ਵਾਲੇ ਬੰਦੇ ਆ। ਆਰਾਮ ਨਾਲ ਲੱਗਦਾ। ਚੱਲ ਭਾਈ ਮਿੱਤਰਾ। ਤੇ ਬਾਕੀ ਟੈਂਕ ਲਗਾਇਆ ਹੋਇਆ ਬਈ ਇੱਧਰ। ਟਰਾਲਾ ਬਈ ਵਧੀਆ ਐਨ ਪੂਰਾ। ਇੱਧਰ ਬਾਈ ਆਹ ਹੈ ਵੀਲ। ਤੇ ਬਾਕੀ ਬਾਈ ਸਾਰਾ ਪੂਰਾ A to Z ਪੂਰਾ ਟਰਾਲਾ ਵਧੀਆ। ਲਾਈਟਾਂ ਵੀ ਲੱਗੀਆਂ ਹੋਈਆਂ। ਅਰਜਨ ਤੇ ਜੌਨ ਡੀਅਰ ਦਾ ਟੋਚਨ ਖਾਣੇ ਬਾਈ। ਪੱਖਾ ਚੈੱਕ ਕਰ ਲਈ ਪਹਿਲਾਂ ਹੈ। ਲੈ ਬਈ, ਵੈਲਡਿੰਗ ਵਾਲਾ ਕੰਮ ਮੁੱਕ ਗਿਆ। ਪਹਿਲਾਂ ਹੀ ਵਧੀਆ ਟੀਨਾਂ ਪੈ ਗਈਆਂ। ਹਾਂ,
ਹੁਣ ਤਾਂ ਵਾਧੂ ਉੱਚਾ।
ਸ਼ੈੱਡ ਵੀ ਵਧੀਆ ਪਿਆ। ਹੁਣ ਕੋਈ ਟੈਨਸ਼ਨ ਨਹੀਂ। ਟਰਾਲਾ ਆ ਗਿਆ, ਹੁਣ ਜੀਰੀ ਲੱਦਣੇ ਦਾ ਟਾਈਮ ਹੁਣ। ਜੀਰੀ ਬੜਕਾਂ ਮਾਰਦੀ ਹੈ ਟਰਾਲੇ ਨੂੰ।
ਭਰਨਾ ਵੀ ਬੜਕਾਂ ਵਾਲੇ ਖੇਤਾਂ 'ਚ ਹੀ। ਭਰਨਾ ਵੀ ਬੜਕਾਂ ਵਾਲੇ ਖੇਤ 'ਚ ਹੀ। ਹਾਂ, ਮੈਂ ਨਹੀਂ ਭਰਨਾ ਹੈ।
ਹੁਣ ਖਿੱਚਣਾ ਦੇਖੀ ਇਹਦਾ ਟਰਾਲਾ।
ਪਿੰਨ ਤੀ।
ਪਿੰਨ ਤੀ?
ਪਿੰਨ?
ਹਾਂ, ਇਹ ਨਟ ਵਾਲਾ ਤਾਂ ਹੈ ਨਹੀਂ।
ਚੁਟਕੀ ਜੀ।
ਬਦਲੀ ਹੈਗੀ ਬਾਈ।
ਪੱਖਾ ਲੱਗਿਆ ਹੋਇਆ ਠੀਕ ਕਰਨ ਵੀ।
ਆ ਪਈ ਹੈ। ਆਈ ਤੀ?
ਹਾਂਜੀ, ਆਹੀ ਤੀ। ਬੜਾ ਜ਼ਿਆਦਾ ਤਾਂ ਪਹਿਲਾਂ ਵਾਲਾ।
ਵਧੀਆ ਹੁੰਦੀ ਹਵਾ ਜਾਂ ਗਾਡਰ ਠਾਹ ਕੇ ਵੱਜਣਾ ਇਹ ਜ਼ਿਆਦਾ ਚੱਲਦੇ ਜੇ।
ਉੱਪਰ ਜਦੀ ਵੱਜਣਾ ਇਹਨੇ। ਊਂ ਵੀ ਪੰਤਾਲਾ ਉੱਛਲ ਲੈ ਜਾਂਦਾ ਇਹਦਾ। ਚੇਪੀ। ਲਿਫਾਫੇ।
ਆਹੀ ਬਹੁਤ ਹੈ।
ਜੋੜਾ ਨੇ ਲਪੇਟਣਾ।
ਤੂੰ ਹੈ ਨਾ।
ਟੇਪ ਜਰਾ ਲੈ ਆਉਂਗੇ, ਫਿਰ ਲਪੇਟ ਦੂਗੇ।
ਆਹੀ ਨਹੀਂ ਚੱਲਣਾ ਵਿਸ਼ਵਾਸ ਤੇ।
ਜੇ ਹਵਾ ਚੱਲਣ ਲੱਗ ਗਈ, ਫਿਰ ਦੇਖੀਂ। ਅੱਛਾ, ਕੱਲ੍ਹ ਕੌਣ ਆਇਆ ਤੇਰੇ ਬਾੜੇ 'ਚ?
ਕਾਹਦਾ?
ਆਪੇ ਕੂਲਰ ਚੱਲਦਾ ਤਾਂ ਮੈਂ ਗੇੜਾ ਮਾਰਨ ਆਇਆ, ਮੈਂ ਚੱਲ ਆ ਗਈ ਹੁਣ।
ਬੰਦ ਕਰ ਦੇਣਾ ਤਾਂ।
ਮੈਂ ਬੰਦ ਕਰ ਗਿਆ ਤਾਂ 2 ਕੁ ਮਿੰਟ ਬਹਿ ਗਏ। ਘੰਟਾ ਚੱਲੀ ਗਿਆ ਇੱਕ ਨਹੀਂ ਇਹ। ਆ ਪਤਾ ਨਹੀਂ ਕੌਣ ਚਲਾ ਲੱਗਿਆ।
ਤੇ ਵੀਡੀਓ ਵਿੱਚ ਕਹੀਏ ਆਪਾਂ।
ਹਾਂ।
ਵੀ ਭਾਈ ਜਿਹੜਾ ਸੌਂ ਕੇ ਜਾਇਆ ਕਰਦਾ ਮਾੜਾ ਮੋਟਾ ਉਰੇ।
ਹਾਂ ਭਾਈ, ਪੈ ਪੂ ਕੇ ਜਾਂਦਾ ਹੁੰਦਾ ਭਾਈ, ਕੂਲਰ ਬੰਦ ਕਰ ਦਿਆ ਕਰੋ।
ਹਾਂ।
ਬੈਠਣੇ ਬਿਠਾਣੇ ਦਾ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ।
ਉੱਪਰ ਤੇ ਹਵਾ ਚੱਲੇ ਜ਼ੋਰ ਜ਼ੋਰ ਕੇ, ਜਿੱਕਣਾ ਚੱਲਦੀ ਹੈ ਹੁਣ, ਉੱਕਣਾ ਚੱਲੇ।
ਹਵਾ ਕਹਿੰਦਾ ਮੈਂ ਚੱਲਦਾ ਦੇਖ ਲੈਣਾ।
ਨਾ, ਨਾ।
ਪੈਂਦਾ ਇਹ।
ਉੱਥੋਂ ਚੱਲਦੀ ਸੀ, ਤਾਰਾਂ ਲਾਈਆਂ ਵੀ ਵਿੱਚ।
ਤਾਰਾਂ ਤਾਂ ਉਹ ਫਿਰ ਪਿੱਛੇ ਨੂੰ ਬਿਜਲੀ ਜਾਂਦੀ ਸੀ, ਇਹ ਭਾਖੜੇ ਨੂੰ ਮੁੜ ਕੇ।
ਬੈਕ ਮੁੜਦੀ ਦੀ ਆਪੇ ਲੱਗ ਗਈ ਤੀ ਹੈਂ।
ਹੋਰ ਦੇਖ ਤੋੜ ਕੇ।
ਅੱਛਾ। ਛੱਡ ਕੇ ਹੋਰ। ਵੀ ਟਰਾਲਾ ਤੁਹਾਡਾ ਵਧੀਆ ਹੀ ਜੀ। ਹਾਂਜੀ, ਐਸੇ ਹੀ ਵਧੀਆ, ਟਰਾਲਾ ਹੀ ਵਧੀਆ।
ਪਹਿਲੇ ਹੀ ਵਧੀਆ ਪੈਸੇ।
ਹਾਂ, ਓਕੇ ਆ, ਮੇਰੇ ਕਨੀ ਤੇ ਤਾਂ ਓਕੇ ਆ।
ਠੀਕ ਆ।
ਠੀਕ ਹੈ ਜੀ।
ਇਕੱਠੇ ਕਰਕੇ ਬੰਨ੍ਹ ਹੋਊਗਾ ਜੀ ਨਾ।
ਕਰਤਾ ਖਾਲੀ ਇੱਧਰ ਟਰਾਲੇ ਵਾਸਤੇ।
ਮੰਨਦੇ ਹੁਣ ਤਾਰ ਦਾ ਕਿਆ ਕਰਾਂ?
ਦੇ ਦੇ ਉੱਥੇ ਤਾਂ ਕੁਛ ਤਾਰ ਤੂਰੇ। ਰੱਸੀ ਦੇ ਦਿੰਦੇ ਆ। ਰੱਸੀ ਦੇ ਦਿੰਦੇ ਆ ਪਈ ਇੱਧਰ।
ਕਿੱਥੇ ਪਈ ਹੈ?
ਅਰੇ।
ਇਹ ਰੱਸੀ ਥੋੜਾ ਬੰਨ੍ਹ ਨਹੀਂ, ਦਿਮਾਗ ਹਿੱਲਿਆ ਪਿਆ ਤੇਰਾ।
ਫਿਰ ਤਾਰ ਦੇ ਦੇ।
ਤੂੰ ਵੀ ਕਹਿੰਦਾ ਵੀ ਤਾਰ ਦੇਖਦੇ ਆ।
ਦੇਖ ਲੈਂਦੇ, ਚੱਲ ਫਿਰ।
ਤਾਰ ਉੱਥੇ ਨੂੰ ਗੇਰੀ ਦੀ, ਜੇ ਇੱਟ ਦੇ ਪਰਾਂ ਨੂੰ ਦੇਖ।
ਇੱਥੇ ਨੂੰ?
ਹਾਂ, ਇੱਥੇ ਨੂੰ ਗੇਰੀ ਦੀ, ਜਿੱਥੇ ਟਾਇਰ, ਥ੍ਰੈਸ਼ਰ ਦਾ ਟਾਇਰ ਦਾ।
ਹੈਗੀ ਆ, ਹੈਗੀ ਆ।
ਇੰਨੀ ਕੁ ਬਹੁਤ ਹੈ, ਇੰਨੀ ਤੋੜ ਦਵਾਂ?
ਹਾਂ।
ਹੈਂ? ਲੈ। ਆ ਜੋੜ ਦੀ।
ਚੱਲ ਭਾਈ। ਉਹ ਬਈ ਪਿੱਛੇ ਤੇ ਬੈਕ ਸਾਈਡ। ਪਿੱਛੇ ਤੇ ਯਾਰਾ ਵਧੀਆ, ਪਿੱਛੇ ਤੇ ਯਾਰਾ ਵਧੀਆ ਚਮਕਦਾ। ਲੋਗੋ ਵੀ ਲੈ ਆਏ ਹੋਏ ਆ। ਲੈ ਭਾਈ, ਇਹਦਾ ਫਾਈਨਲ ਹੈ, ਫਾਈਨਲ ਪੱਕਾ ਪਾਸ ਆ ਟਰਾਲਾ। ਟਰਾਲਾ ਪੈ ਲੱਗਿਆ ਬਾਈ, ਚੱਕ ਬਈ ਟਰਾਲਾ ਅੰਦਰ ਲਾ ਲੱਗੇ।
ਚੱਲ। ਖਿੱਚਣਾ ਕਿਹਨੇ ਸਿਖਾਈ ਆ ਇਹ?
ਐਂ ਕਰ, ਫੱਟੀ ਥੱਲੇ ਛੱਡ ਕੇ ਅੱਧੀ ਛੱਡ ਕਰ। ਜ਼ੋਰ ਲਾਓ, ਜ਼ੋਰ।
ਸਿੱਧਾ ਕਰ ਇੱਧਰ ਨੂੰ।
ਹੁੰਦਾ ਹੀ ਨਹੀਂ ਆ।
ਟਰੈਕਟਰ ਵੀ ਸਿੱਧਾ ਕਰਕੇ ਲਾਉਣਾ ਮਾੜਾ ਇੰਨੀ ਜਗ੍ਹਾ ਤੇ।
ਸਟੈਂਡ ਚੱਕਿਆ ਨਹੀਂ, ਪਹਿਲਾਂ ਸਟੈਂਡ ਚੱਕਣਾ ਤਾਂ।
ਚੱਕ ਤੂੰ, ਚੱਕ।
ਖੜ ਜਾ, ਕੱਢ ਲੈਣ ਦੇ।
ਰਹਿਣ ਦੇ, ਰਹਿਣ ਦੇ, ਪਈ ਰਹਿਣ ਦੇ। ਗਾਹਾਂ ਕਰਦਾ ਮੈਂ, ਕੱਢ ਲਾਉਣਾ ਇੰਨਾ।
ਦੇਖ ਲੈ, ਟਰਾਲਾ ਨਹੀਂ ਪੈਂਦਾ।
ਚੱਲ। ਓਏ ਯਾਰ, ਚੱਲ ਪਿੱਛੇ ਖੜਾ ਹੈ, ਚੱਲ ਚੱਲ ਚੱਲ।
ਦੇਖ ਬਈ।
ਉਹ ਰਹਿਣ ਦੇ, ਕਿਤੇ ਨਹੀਂ ਜਾਂਦਾ ਇਹ।
ਮੈਂ ਯਾਰ ਹੈ
ਲੋ ਬਈ। ਆ ਗਿਆ ਟਰਾਲਾ। ਜਾਣ ਦੇ ਬਈ, ਜਾਣ ਦੇ। ਚੱਲ ਅੰਦਰ। ਹਾਂ, ਹੁਣ ਨਹੀਂ ਲੱਗਦਾ।
ਓਏ, ਰੋਕ ਲਿਆ, ਦੇਖਣਾ ਪੈਣਾ ਮੈਂ ਤੈਨੂੰ। ਚੱਲ, ਚੱਲ। ਸਿੱਧਾ ਲਿਆ, ਸਿੱਧਾ। ਸਿੱਧਾ ਲਿਆ।
ਸਿੱਧਾ ਲਿਆ ਬਈ।
ਚੱਲ, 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 ਬਹੁਤ ਦੂਰ ਹੈ। ਲੱਗੂਗਾ ਨਾ। ਉਹ ਵੀ ਦੇਖਦਾ, ਮੈਂ ਵੀ ਦੇਖਦਾ। ਤਾਂ ਹੀ ਮੈਂ ਕਹਿੰਦਾ ਵੀ ਯਾਰ ਦੇਖ ਲੈ ਵੀ ਲੱਗਦਾ ਕਿ ਨਹੀਂ ਲੱਗਦਾ।
ਫਿਰ ਤੂੰ ਪਿੱਛੇ ਤਾਂ ਖੜਾ ਏ, ਤੂੰ ਬਰਾਬਰ ਆ, ਮੈਨੂੰ ਦੇਖਦਾ ਕੁਛ।
ਆ ਗਿਆ ਬਈ, ਕਰ ਲਿਆ ਤਾਂ ਬਾਈ ਨੇ ਪੈਕ। ਆਣ ਦੇ ਬਈ ਸਿੱਧਾ।
ਕੱਟ ਦਾ ਨਾ।
ਸਿੱਧਾ ਰੱਖ, ਸਿੱਧਾ। ਬੋਲਟ ਲੜਾ ਦੀ ਹੈ। ਅੱਧ ਵੀ ਆ ਗਿਆ। ਆ ਗਿਆ ਬਾਈ ਇੱਧਰ। ਲੋ।
ਬਸ।
ਆਹ ਕਿਹੜੀ ਬੋਤਲ ਨੂੰ ਬਣਾਇਆ ਤੁਸੀਂ, ਮੈਨੂੰ ਦੱਸੀ ਨਾ ਜਿਹੜਾ ਬਣਵਾਇਆ।
ਸਾਡੇ ਦਾ ਹੈਗਾ ਪਾਣੀ ਦਾ।
ਅੱਛਾ।
ਹਾਂ।
ਜਿਵੇਂ ਪੰਚ ਦੇ ਡੈਡੀ ਵਰਗਾ ਚੱਲ ਗਿਆ, ਫਿਰ ਦੂਈ ਬੋਤਲ ਰੱਖ ਲੂਗਾ ਭਾਈ ਉਹ। ਅੱਜ ਦਾ ਪਾਣੀ ਰੱਖ ਸਕਦੇ ਇਹਦੇ ਮਨ।
ਹਾਂ।
ਠੀਕ ਨਹੀਂ ਯਾਰ ਬਈ?
ਅੱਛਾ ਜੀ।
ਇਹ ਦੇਖ, ਇਹ ਹੁਣ ਦੇਖ ਗੱਲ ਲਿਜਾਂਦਾ ਗਲਤ ਪਾਸੇ ਨੂੰ।
ਹਾਂ।
ਐ ਤੇ ਪਹਿਲਾਂ ਗੱਲ ਚੱਲਦੀ ਸੀ, ਹੁਣ ਫਿਰ ਉਹ ਥੱਲੇ ਟੈਂਕੀ ਕਾਹਦੇ ਵਾਸਤੇ ਲਾਈ ਵੀ? ਉਹ ਕਹਿੰਦਾ
ਹੱਥ ਉੱਤੋਂ ਧੋਣੇ ਨੂੰ।
ਉਹ ਹੱਥ ਉੱਤੋਂ ਧੋਣ ਨੂੰ।
ਆ ਗਿਆ ਨਾ ਬਾਤ।
ਹਾਂ।
ਆ ਗਿਆ ਨਾ ਲੋਟ। ਜੇ ਆਪਾਂ ਫੋਟੋ ਲਾਈਏ, ਸਮਾਨ ਵੀ ਤਾਂ ਉਹਦੀ ਰੱਖਣਾ ਉਹਦੇ ਤੇ।
ਹਾਂ।
ਖਾਧੀ, ਭਾਂਡੇ ਭੁੰਡੇ ਧੋਏ ਨੇ ਗਲਾਸ।
ਲਿਖੀ ਵੀ ਅੰਗੂਰ ਵਾਲੀ।
ਹਾਂ, ਉੱਪਰ।
ਅੰਗੂਰ ਵਾਲੀ।
ਅਗਲਾ ਅੰਗੂਰ ਵਾਲੀ ਕਹਿੰਦਾ ਅਸੀਂ ਰੱਖਣਾ ਪਾਣੀ। ਐ ਫਾਇਦਾ ਤਾਂ ਹੁੰਦਾ ਬੰਦਾ।
ਖਾ ਜਾਂਦਾ ਹੁੰਦਾ ਬੰਦਾ।
ਆਹ ਜੂਸ ਵਾਲੀ ਆ ਯਾਰ ਇਹ ਤਾਂ।
ਜੂਸ ਵਾਲੀ। ਜੂਸ ਆ ਇੱਥੇ।
ਜੂਸ ਹੀ ਹੁੰਦਾ।
ਜਿਹੜੀ
ਮੇਰੀ ਗੱਲ ਸੁਣ, ਜਿਹਨੇ ਦਾਰੂ ਪੀਣੀ ਕਿਤੇ ਪੈਪ ਲਾ ਲੂਗਾ ਗਲਾਸ 'ਚ ਉਹ।
ਉਹ ਨਹੀਂ, ਉਹ ਪੈਪ ਲਾਉਣ ਵਾਲੇ ਲਾਉਂਦੇ ਆ।
ਨਹੀਂ ਜਿਹੜੀ
ਹੁਣ ਜਿਹਨੇ ਤਾਂ ਦੇਖ, ਜਿਹਨੇ ਤਾਂ ਪੀ ਕੇ ਗਿਰਨਾ, ਉਹ ਬਿਨਾਂ ਪੈਪ ਵਾਲੇ ਆ।
ਹਾਂ।
ਜਿਹਨੇ ਪੀਣੀ ਸਵਾਦ ਵਾਸਤੇ, ਉਹ ਪੈਪ ਨਾਲ ਆ।
ਜਿਹਨੇ ਹਾਂ।
ਪੈਪ ਦੀ ਪੀਤੀ ਵੀ ਹੈ।
ਆਹ ਹੱਥ ਖੜੇ ਕਰਦਾ।
ਤੇ ਇਹਦਾ ਸਵੇਰ ਦਾ ਪਿਆ।
ਹਾਂ।
ਸਤਿ ਸ੍ਰੀ ਅਕਾਲ।
ਚੱਲ ਕੋਈ ਨਹੀਂ।
ਟਰਾਲਾ ਸਿਰੇ ਕਰਾਤਾ ਆ, ਫਾਇਰ ਬ੍ਰਿਗੇਡ ਵਾਲਾ ਰੱਖਿਆ ਪਿਆ ਹੈ।
ਸਾਰਾ ਪਾਣੀ ਪੂਣੀ ਪਾਉਣੇ ਨੂੰ ਹੋਣਾ ਨਾ।
ਪਾ ਲਿਆ ਕਰੋ ਇਹਦੇ ਵਿੱਚ ਪਾਣੀ। ਪਾਣੀ ਠੰਡਾ ਰਹੂਗਾ ਇਹਦੇ ਵਿੱਚ।
ਇਹ ਫਰਿੱਜ ਲਾਇਆ ਵਾ ਥੋੜਾ।
ਆਹੋ।
ਜਗ੍ਹਾ ਮਿਲ ਨੂੰ ਜਾਣਾ, ਜਦ ਤਾਂ ਉਹ ਠੰਡ ਹੁੰਦੀ ਹੈ।
ਆਹੋ।
ਜਦ ਤਾਂ ਠੰਡਾ ਹੁੰਦਾ
ਜਦ ਪਾਣੀ ਵਰਤਣਾ ਕਿ।
ਫਰਿੱਜ ਐਲਜੀ ਫਰਿੱਜ।
ਨਹੀਂ, ਪਾਣੀ ਇਹਦੇ ਵਿੱਚ ਪਾ ਲਿਆ ਜਿਵੇਂ ਹੱਥ ਤੋਂ ਧੋਣ ਨੂੰ। ਲੋਟ ਆ ਇਹ।
ਉਹਨੂੰ ਲੈ ਜਾਵੇ ਚਾਹੇ ਪਾ ਕੇ।
ਹਾਂ, ਲੋਟ ਆ। ਚਾਹੇ ਤਾਂ ਉਹਨੇ ਰੱਖੇ ਪਾਣੀ, ਰੱਖੇ ਇਹਦੇ ਵਿੱਚ।
ਹਾਂ, ਪਾਣੀ ਤਾਂ ਰੱਖਣੀ ਆ, ਹਵਾ ਥੋੜਾ ਭਰਨੀ ਇਹਦੇ ਤੇ, ਪਾਣੀ ਵਾਸਤੇ ਹੀ ਆ ਇਹ।
ਇੱਕ ਸਿਰ ਦੇਖੀ ਐ ਅਸੀਂ, ਕੁੱਤੇ ਦੇ ਰੋਜ਼ ਘੁੰਮੀ ਜਾਂਦੇ ਉਰੇ।
ਹਾਂ।
ਅੱਜ ਕੋਈ ਨਹੀਂ ਆਇਆ।
ਕੁੱਤੇ ਰਾਤ ਦਾ ਨਹੀਂ ਕੋਈ ਆਇਆ, ਉਹ ਲੱਡੂ ਉੱਥੇ ਦਾ ਮੱਥਾ ਟੇਕਿਆ ਵਾ, ਉਹ ਸਿਰੇ ਦੇਖਣੇ ਆ ਗਏ। ਉੱਪਰ ਦੇਖ ਲਾ। ਸਿਰੇ ਤੇ।
ਇਹਦਾ ਮਤਲਬ ਟਰਾਲਾ ਪੂਰਾ ਹੈਵੀ ਹੈ ਵੀ ਤਾਂ ਹੀ।
ਹਟਦਾ ਹੀ ਨਹੀਂ, ਹਟਦਾ ਹੀ ਨਹੀਂ ਹੈਗਾ।
ਬ੍ਰਾਂਡ ਆ।
ਬ੍ਰਾਂਡ ਆ, ਬ੍ਰਾਂਡ ਆ।
ਬ੍ਰਾਂਡ ਆ।
ਲੱਡੂ ਬ੍ਰਾਂਡ ਆ।
ਬ੍ਰਾਂਡ ਆ ਉਹ।
ਲੱਡੂ ਵੀ ਬ੍ਰਾਂਡ ਵਾਲੀ ਆ।
ਹਾਂ, ਬ੍ਰਾਂਡ ਆ। ਕਾਹਤੇ ਕਹਿੰਦੇ ਹੁੰਦੇ ਆ ਟਰਾਲੇ ਨੂੰ?
ਸਿਲੰਡਰ ਕਾਹਦਾ ਲਾਇਆ ਉੱਪਰ ਪੰਚ?
ਹੈਂ? ਉਹ ਅੱਗ ਉੱਗ ਤੇ।
ਹੈਂ?
ਅੱਗ ਉੱਗ ਤੇ।
ਉਹ ਸਰਕਾਰ ਨੇ ਹੁਣ ਪਤਾ
ਉੱਪਰ ਤਾਂ ABC ਲਿਖਿਆ ਵਾ।
ਲਾਗੂ ਕਰਤਾ ਉਹਨਾਂ ਨੇ ਵੀ ਗੈਰ ਰੱਖੋ ਇਹ ਵੀ ਇੱਕ ਇੱਕ। ਹਾਂ, ਜਦ ਧੁੱਪਾਂ ਪਈ ਆਪਣੇ ਉੱਪਰੇ ਮਾਰ ਲਿਆ, ਠੰਡਾ ਜਿਹਾ ਹੋ ਜੂਗਾ।
ਜਦੋਂ ਠੰਡੇ ਜਿਹੇ ਹੋ ਗਏ।
ਜਦੋਂ ਠੰਡੇ ਜਿਹੇ ਹੋ ਗਏ।
ਠੀਕ ਹੈ ਗੱਲ।
ਹਾਂ, ਟਰਾਲਾ ਭਾਈ ਸਿਰੇ ਆ।
ਤੇਰੇ ਸਿਰ ਜਿੱਡੇ ਹੁੱਕ ਆ।
ਫੋਰਡ ਨੂੰ ਮਸੀ ਪੈਂਦਾ ਇਹ ਤਾਂ।
ਫੋਰਡ ਨੂੰ ਕਿਆ ਪੈਣਾ, ਤਾਂ ਫੋਰਡ ਜੋਗਾ ਤਾਂ ਹੈ ਨਹੀਂ।
ਅਰਜਨ ਜੋਗਾ ਹੀ ਇਹ ਤਾਂ।
ਬੜੇ ਟਰੈਕਟਰਾਂ ਜੋਗਾ, 60 ਹਾਰਸ ਪਾਵਰ ਦੇ ਉੱਪਰ ਵਾਲਾ ਜੋਗਾ, ਉਹਨਾਂ ਤੇ ਵੀ ਸੀਲਡ ਘਟਾਉਣਾ ਇਹਨੇ।
ਹਾਂ। ਜਰਾ ਵੈਨਾ ਟੋਚਨ ਹੈ।
ਟੋਚਨ ਵਾਲੀ ਕੰਮ ਨਾ ਹੁਣ ਤਾਂ।
ਆਹੋ।
ਤਾਂ ਹੀ ਤਾਂ ਦੋ ਲਿਆਉਣਾ।
ਹੁਣ ਵੀ ਕਿਵੇਂ ਲੱਗਣਾ, ਉਹ ਚ ਖਾਸਾ ਜ਼ੋਰ ਆ।
ਹਾਂ।
ਦੇਖੀ ਤੂੰ।
ਲੈ।
ਹਜੇ ਤਾਂ ਉਹਦਾ ਪੰਜਵਾਂ ਗੇਅਰ ਪੈਂਦਾ ਹੀ ਨਹੀਂ, ਚੌਥੇ ਵੀ ਚੱਲੀ ਜਾਂਦਾ।
ਅੱਛਾ।
ਪੰਜਵਾਂ ਹੁਣ ਦੇਖ ਹੁਣ ਉਹਦਾ ਗੇਅਰ।
ਹਾਂ।
ਚੱਲ ਫਿਰ। ਹਾਂ ਬਈ।
ਸਤਿ ਸ੍ਰੀ ਅਕਾਲ ਜੀ।
ਜੀ।
ਕੱਲ ਦੀ ਹੁਣ ਤਾਂ ਹੋਈ ਵੀ ਹੈ।
ਇੱਧਰ ਵਧਾਈਆਂ ਜੀ ਤੁਹਾਨੂੰ ਵੀ।
ਹਾਂ, ਟਰਾਲੇ ਦੀਆਂ ਵਧਾਈਆਂ ਭਾਈ ਬਹੁਤ।
ਹੋਰ ਵੀ ਵਧਾਈਆਂ।
ਹੋਰ ਕਾਹਦੀਆਂ ਹੋ ਗਈਆਂ?
ਬੋਲਦਾ ਨਹੀਂ।
ਹੈਂ? ਨਹੀਂ, ਮੈਨੂੰ ਤਾਂ ਨਹੀਂ ਪਤਾ।
ਪਤਾ ਨਹੀਂ?
ਨਾ।
ਮੈਂ ਹੀ ਦਿੱਤੀਆਂ ਤੈਨੂੰ।
ਹਾਂ।
ਨਾ ਪਤਾ ਦਿੱਤਾ ਤੈਨੂੰ ਕਿਹਨੇ।
ਭਈਆ, ਮੈਂ ਟਰਾਲੇ ਦੀਆਂ ਭਾਈ।
ਵਧਾਈਆਂ ਭਾਈ ਤੈਨੂੰ। ਉਹ ਦੇਖ ਲੈ ਸਾਹਮਣੇ ਪਏ ਰੂਟਾਵੇਟਰ।
ਇਹ ਪੁਰਾਣਾ।
ਤੈਂ ਨਹੀਂ ਲਿਆਂਦਾ ਨਵਾਂ 8 ਫੁੱਟਾ?
ਹਾਂ ਬਾਈ, ਲਿਆਂਦਾ ਜੀ।
ਹੈਡਰੇ ਪਾ ਤੇ ਰੱਖੇ।
ਹਾਂ, ਲਿਆਂਦਾ ਅੱਜ 8 ਫੁੱਟਾ।
ਹਾਂ।
ਠੀਕ ਆ।
ਕੱਲ ਲਿਆਂਦਾ, ਕੱਲ, ਕੱਲ, ਕੱਲ।
ਅੱਜ ਲਿਆਂਦਾ।
ਅੱਛਾ, ਕੱਲ ਤਾਂ ਬੁਕਿੰਗ ਕਰੀ।
ਹਾਂ, ਕੱਲ ਤਾਂ ਬੁੱਕ ਕਰਾਇਆ ਤਾ।
ਅੱਛਾ।
ਕੱਲ 7 ਫੁੱਟਾ ਲਿਆਉਣਾ ਤਾ।
ਹਾਂ।
ਫਿਰ 7 ਫੁੱਟੇ ਪਰ ਤੇ ਫਿਰ ਮਨ ਹੋ ਗਿਆ ਵੀ 8 ਫੁੱਟਾ ਹੀ ਲਈਏ।
ਅੱਛਾ।
ਫਿਰ 8 ਫੁੱਟਾ ਲਿਆ।
ਵੀ ਗਾਂਹ ਦੂਆ ਜ਼ਮਾਨਾ ਚੱਲਦਾ ਬੜੇ ਟਰੈਕਟਰ ਦਾ, ਫਿਰ ਹੋਰ ਆ ਜਾਊਗਾ।
ਟਰੈਕਟਰ ਹੁਣ ਹੋਰ ਆ।
ਫਿਰ ਤੁਹਾਨੂੰ ਫੇਰ ਬਦਲਣਾ ਪੈਣਾ ਤਾਂ। 7 ਫੁੱਟਾ ਤਾਂ ਸਹੀ ਤਰ੍ਹਾਂ ਕੋ ਵੀ ਆ।
ਇਹਦੇ ਨਾਲੋਂ ਥੋੜਾ ਹੀ ਛੋਟਾ ਹੈ ਬਸ।
ਫੁੱਟ ਕੁ ਛੋਟਾ। ਇਹ 9 ਫੁੱਟਾ, ਉਹ 8 ਫੁੱਟਾ। ਫਰਕ ਕਿੰਨਾ ਕੁ ਫੁੱਟ ਫੁੱਟ ਦਾ?
ਫੁੱਟ ਦਾ।
ਉਹਨੂੰ 4x4 ਨੇ ਵੀ ਪਾਈ ਜਾਣਾ।
ਕਰਾ ਮੂੰਹ ਮਿੱਠਾ।
ਕਰ ਲਓ ਬਾਈ ਮੂੰਹ ਮਿੱਠਾ।
ਹਾਂ, ਹਾਂ।
ਕਰਾ ਦਿਓ ਜੀ।
ਲੈ ਫੜੋ। ਕਿਸੇ ਨੂੰ ਨਹੀਂ ਖਾਲੀ ਮੁੜਨ ਦਿੰਦਾ।
ਹਾਂ, ਮੂੰਹ ਮਿੱਠਾ ਕਰਾ ਕੇ।
ਇਹੀ ਕੰਮ ਪਰ ਅੱਜ।
ਰੁੱਸੇ ਨਾ ਕੋਈ, ਹਜੇ ਦਿੱਲੀ ਨਹੀਂ ਆਇਆ ਅੱਜ।
ਵਧੀਆ ਆਊਗਾ ਸ਼ਾਮ ਨੂੰ।
ਕਹਿ ਲੈ ਇਹਨਾਂ ਨੇ ਜਦੀ। ਮੈਨੂੰ ਨਹੀਂ ਖਵਾਇਆ ਕੁਛ, ਕਰ ਲੈ ਮੂੰਹ ਮਿੱਠਾ ਉਹਨੇ।
ਖਾ ਲੈ ਜਿਹੜਾ ਖਾਣਾ।
ਹਾਂ, ਇੱਕਣਾ ਹੀ ਕਹਿੰਦਾ ਹੁੰਦਾ।
ਦੇ ਤਾਂ ਗਲਾਸ ਦਾ।
ਫੋਰਡ ਇਹਦੀ ਫੋਰਡ ਦੀ ਹੁੱਕ ਵੀ ਜਾਣੀ ਹੋ ਛੇਤੀ ਉਹ।
ਗਲਾਸੇ ਗਲਾਸ ਦਾ ਫਿਰਦਾ, ਦੇਖ ਲੈ। ਮੈਂ ਗਲਾਸੇ ਗਲਾਸ ਦਾ ਫਿਰਦਾ ਇਹ।
ਫੋਰਡ ਵੀ ਕੰਬਾ ਲਾਤਾ ਹੈ ਨਾ ਇੱਕ ਵਾਰ ਟਰਾਲੇ ਨੇ। ਹੈਂ ਚੇ? ਫੋਰਡ ਵੀ ਕੰਬਾ ਲਾਤਾ ਟਰਾਲੇ ਨੇ। ਉਹ ਜੀ ਬਈ, ਟਰਾਲਾ ਚੈੱਕ ਕਰ ਸਕਦੇ ਤੁਸੀਂ। ਟਰਾਲਾ ਅਰਜਨ ਨਾਲ ਦੀ ਕਰਾਇਆ ਨਾ ਰੰਗ। ਹੋਰ ਤੁਸੀਂ ਦੱਸੋ ਸੇਵਾ?
ਬਸ ਵਧੀਆ।
ਠੀਕ ਹੈ ਵੀ, ਹੋਰ ਤੂੰ?
ਵਧਾਈਆਂ ਹੋ ਗਈਆਂ ਇੱਧਰ ਵੀ।
ਇੱਧਰ ਵੀ। ਹਾਂ। ਵਧਾਈਆਂ ਦੇ ਦੇ। ਮੈਨੂੰ ਕਹੀ ਜਾਂਦਾ ਟਰਾਲੇ ਦੀ ਵਧਾਈਆਂ, ਕਹਿੰਦਾ ਕਿਹਦੀਆਂ?
ਇੱਧਰ ਵੀ ਪਾਰਟੀ ਹੋਣਾ।
ਹਾਂ।
ਅਸੀਂ ਕਦ ਕਰਨੀ ਹੈ?
ਕੱਲ੍ਹ ਨੂੰ ਕਰ ਦੇਣੀ ਨੇ। ਹੈ ਬਈ, ਕਹਿੰਦਾ ਕੱਲ੍ਹ ਪਾਰਟੀ ਕਰਨੀ ਹੈ।
ਅਰੇ ਇੱਕ ਆਹ ਪਾਰਟੀ ਮੁੱਕ ਲਵੇ, ਫਿਰ ਉਹ ਤੋਂ ਬਾਅਦ ਚ ਕਰੂੰ।
ਕਹਿ ਗੈਲ ਆਦੀ ਸਰੇ ਕਰ ਦੇ ਯਾਰ, ਠੰਡਾ ਜਿਹਾ ਮਾਹੌਲ ਹੋ ਗਿਆ।
ਕੱਲ੍ਹ ਨੂੰ ਮੋਰਿੰਡੇ।
ਕਹਿ ਫਿਰ ਕਰੂੰਗੇ।
ਕੱਲ੍ਹ ਨੂੰ ਮੋਰਿੰਡੇ ਚੱਲੀਏ।
ਅੱਛਾ, ਮੋਰਿੰਡੇ ਗਿਆ? ਅੱਛਾ, ਮਿਲ ਮਾ? ਮਿਲ ਵਾਲੇ ਆ ਇਹ, ਮਿਲ ਵਾਲੇ। 24 ਤਰੀਕ ਹੈ ਨਾ ਬਈ?
24।
ਹਾਂ, ਬਸ ਫਿਰ ਦਿੱਲੀ ਵੀ ਇੱਥੇ ਹੋਊਗਾ।
ਨਹੀਂ ਖਾਣੇ ਪੀਣੇ ਦੀ ਆ।
ਹਾਂ, ਟੈਂਟ ਲੱਗਿਆ ਪਿਆ ਹੋਣਾ ਉੱਥੇ ਤਾਂ ਬਹੁਤ ਬੜਾ। ਪੈਲਸ ਕਰਤਾ। ਵਾਹ ਜੀ ਵਾਹ। ਇਹਨਾਂ ਨੇ ਦਾਰੂ ਰੱਖਣ ਨੂੰ ਬਣਾ ਲਿਆ ਹੈ। ਤੇ ਬਾਕੀ ਬਾਈ ਮਿਲਦੇ ਤੁਹਾਨੂੰ ਹੋਰ ਕਿਸੇ ਬਲੌਗ 'ਚ। ਅੱਜ ਦਾ ਬਲੌਗ ਇੰਨਾ ਕੁ ਜੀ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ।